ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡਾ ਮਕਸਦ ਆ, ਸਭਾ ਦੇ ਦਿਨ ਚੱਲਦੇ ਨੇ ਜੀ, ਗੁਰੂ ਗੋਬਿੰਦ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਕਰਕੇ। ਇਸ ਕਰਕੇ ਅਸੀਂ ਇੱਕ ਉਪਰਾਲਾ ਕੀਤਾ ਸੀਗਾ ਵੀ ਪੋਸਟਰ ਛਪਾਏ ਜਾਣ, ਵੀ ਸਾਰੇ ਕੈਂਡੀਡੇਟਾਂ ਨੂੰ ਦਿੱਤੇ ਜਾਣ, ਵੀ ਕੋਈ ਵੀ ਮਨੋਰੰਜਨ ਦਾ ਜਿਵੇਂ ਢੋਲ ਹੋਇਆ, ਪਟਾਕੇ ਹੋਏ, ਵੀ ਇਹੋ ਜਿਹਾ ਕੁਛ ਨਾ ਵਜਾਏ। ਮਹਾਰਾਜ ਦਾ ਸ਼ੁਕਰਾਨਾ ਕਰਕੇ ਉਸ ਤੋਂ ਬਾਅਦ ਫਿਰ ਜਿਹੜਾ ਸਭਾ ਤੋਂ ਬਾਅਦ ਜਿਹੜਾ ਕੋਈ ਖੁਸ਼ੀ ਮਨਾਉਣੀ ਆਪਣੀ ਮਨਾਈ।
ਤੁਹਾਡੇ 'ਚ
ਤੁਹਾਡੇ ਮਨ 'ਚ ਕਿਵੇਂ ਆਇਆ ਜੀ ਇਹ ਚੀਜ਼ ਕਰਨ ਦਾ ਜੀ?
ਬਸ ਗੁਰੂ ਘਰਾਂ ਨਾਲ ਜੁੜੇ ਹੋਏ ਆ ਜੀ, ਇਸ ਕਰਕੇ ਇਹਦੇ 'ਚ ਉਹ ਸੀਗਾ ਜੀ। ਇਹ ਤਾਂ ਜਦ ਪਹਿਲਾ ਤਰੀਕ ਆਈ ਆ ਇਹ ਜੀ ਡੇਟ, ਜਦ ਇਹ ਹਾਈ ਕੋਰਟ ਵੀ ਗਏ ਸੀਗੇ, ਉਹਨਾਂ ਨੇ ਥੋੜ੍ਹਾ ਜਿਹਾ ਲੇਟ ਹੋ ਗਏ, ਉਹਨਾਂ ਨੇ ਐਪਲੀਕੇਸ਼ਨ ਫੜੀ ਨਹੀਂ ਹੈ। ਫਿਰ ਇੱਕ ਢੀਂਡਸਾ ਸਾਹਿਬ ਨਾਲ ਗੱਲਬਾਤ ਕੀਤੀ, ਰਣਧੀਰ ਸਿੰਘ ਜੀ ਨਾਲ, ਅਤੇ ਉਹਨਾਂ ਨੇ ਫਿਰ ਇਹ ਸਲਾਹ ਦਿੱਤੀ ਵੀ ਐਂ ਕਰਕੇ ਪੋਸਟਰ ਛਪਾ ਕੇ ਸਾਰੇ ਕੈਂਡੀਡੇਟਾਂ ਨੂੰ ਦਿੱਤੇ ਜਾਣ।
ਤੁਸੀਂ ਕੈਂਡੀਡੇਟਾਂ ਨਾਲ ਮਿਲੇ ਹੋ?
ਹਾਂਜੀ ਹਾਂ, ਸਾਰੇ ਬੂਥਾਂ 'ਤੇ ਇਕੱਲੇ ਇਕੱਲੇ 'ਤੇ ਜਾ ਕੇ ਦੇ ਕੇ ਆਏ ਹਾਂ ਜੀ ਅਸੀਂ ਪੋਸਟਰ, ਅਤੇ ਉਹਨਾਂ ਨੂੰ ਬੇਨਤੀ ਕਰਕੇ ਆਏ ਹਾਂ ਵੀ ਕੋਈ ਵੀ ਢੋਲ ਕੁਛ ਨਾ ਵਜਾਇਆ ਜਾਵੇ, ਵੀ ਬਸ ਗੁਰੂ ਮਹਾਰਾਜ ਦਾ ਸ਼ੁਕਰਾਨਾ ਕੀਤਾ ਜਾਵੇ।
ਉਹਨਾਂ ਨੇ ਕੀ ਕਿਹਾ?
ਉਹਨਾਂ ਦਾ ਰਿਸਪਾਂਸ ਹੈ ਜੀ ਪੂਰਾ, ਉਹਨਾਂ ਨੇ ਕਿਹਾ ਵੀ ਠੀਕ ਹੈ, ਵੀ ਢੋਲ ਕੋਈ ਵਜਾਵਾਂਗੇ ਨਹੀਂ ਜੀ। ਜੀ ਉਹ ਕੱਲ੍ਹ ਉਹਨਾਂ ਨੇ ਚਮਕੌਰ ਸਾਹਿਬ ਦੇ ਉੱਥੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ 'ਚੋਂ ਕਿਲ੍ਹਾ ਛੱਡਿਆ ਸੀ, ਅੱਜ ਸ਼ਾਮ ਨੂੰ ਉਹ ਗੜ੍ਹੀ 'ਤੇ ਪਹੁੰਚੇ ਸੀ ਚਮਕੌਰ ਸਾਹਿਬ ਜੀ, ਅਤੇ ਸਵੇਰ ਤੋਂ ਹੀ ਯੁੱਧ ਚੱਲਿਆ ਉਹਨਾਂ ਦੇ ਸ਼ਹੀਦ। ਕੱਲ੍ਹ ਨੂੰ ਅੱਠ ਸੱਤ ਪੋਹ ਨੂੰ ਆ ਜਾਂਦਾ, ਅੱਜ ਸੱਤ ਪੋਹ ਆ, ਕੱਲ੍ਹ ਨੂੰ ਅੱਠ ਪੋਹ, ਅੱਠ ਪੋਹ ਨੂੰ ਫਿਰ ਉਹਨਾਂ ਦਾ ਸ਼ਹੀਦੀ ਦਿਹਾੜਾ ਜੀ ਵੱਡੇ ਸਾਹਿਬਜ਼ਾਦਿਆਂ ਦਾ ਚਮਕੌਰ ਸਾਹਿਬ। ਇਸ ਕਰਕੇ ਇਹ ਉਪਰਾਲਾ ਸੀਗਾ ਵੀ ਇਹ ਜਸ਼ਨ ਨਾ ਮਨਾਏ ਜਾਣਗੇ।
ਸੁਸ਼ਮਾ ਰਾਣੀ ਕੌੜਾ।
ਤੁਸੀਂ ਅਹ, ਕਿਹੜੀ ਪਾਰਟੀ ਵੱਲੋਂ?
ਮੈਂ ਹਾਂ ਬੀਜੇਪੀ ਪਾਰਟੀ ਚ ਬਿਲੋਂਗ ਕਰਦੀ ਹਾਂ ਜੀ।
ਤੇ ਅੱਜ ਜੋ ਅਹ, ਇਹਨਾਂ ਵੱਲੋਂ ਜੋ ਅਹ, ਵੰਡੇ ਜਾ ਰਹੇ ਨੇ ਇਹਦੇ ਪਰਚੇ, ਤੇ ਤੁਸੀਂ ਸਹਿਮਤ ਹੋ?
ਹਾਂਜੀ, ਅਸੀਂ ਇਹਨਾਂ ਦੇ ਪਰਚੇ ਵੰਡੇ ਗਈਆਂ ਦੀਆਂ ਗੱਲਾਂ ਨੂੰ ਸਿਰ ਮੱਥੇ ਲਾਉਂਦੇ ਹਾਂ ਤੇ ਅਸੀਂ ਆਪ ਇਸ ਗੱਲ ਵਿੱਚ ਕਹਿੰਦੇ ਹਾਂ ਵੀ ਸਾਡੀ ਜਿਹੜੀ ਵੀ ਪਾਰਟੀ ਜੇਤੂ ਹੁੰਦੀ ਹੈ, ਅਸੀਂ ਇਸ ਗੱਲ ਦਾ ਖਿਆਲ ਕਰਕੇ ਇਹਨਾਂ ਦੇ ਨਾਲ ਸਹਿਮਤ ਹਾਂ ਜੀ। ਹਾਂਜੀ।
ਕੀ ਲੱਗਦਾ ਕਿ ਕੀ ਲਿਖਿਆ ਹੋਇਆ ਇਸ ਵਿੱਚ ਜੋ?
ਇਹਦੇ ਵਿੱਚ ਇਹੀ ਲਿਖਿਆ ਗਿਆ ਵੀ ਕੋਈ ਵੀ ਪਾਰਟੀ ਜਿੱਤੇ, ਜੋ ਸ਼ਹੀਦੀ ਦਿਵਸ ਹੈ ਉਹ ਸ਼ਾਂਤੀਮਈ ਨਾਲ, ਜਿਹੜੀ ਮਰਜ਼ੀ ਪਾਰਟੀ ਜਿੱਤੇ, ਪਰ ਉਹਨੂੰ ਸ਼ਾਂਤੀਮਈ ਨਾਲ ਰੱਖਣਾ, ਕਿਉਂਕਿ ਆਪਣਾ ਇਹ ਬਹੁਤ ਵੱਡਾ, ਹਾਂਜੀ।